ਵੀ ਮੇਲਾ ਲੱਗਾ ਖਾਲਸਾ ਕਾਲਜ, ਅਸੀਂ ਦੇਖਿਆ ਇੰਨਾ ਰੌਣਕ ਮੇਲਾ ਵਾ, ਮੁੰਡੇ ਕੁੜੀਆਂ ਇੰਨੇ ਜਾ ਰਹੇ ਆ ਰਹੇ ਨੇ। ਅਸੀਂ ਦੇਖਿਆ ਤੁਹਾਡੀ ਭੱਠੀ ਤੇ ਬਹੁਤ ਘੱਟ ਲੋਕ ਆ ਰਹੇ ਨੇ, ਕੀ ਕਾਰਨ ਕੀ ਆ?
ਮੁੰਡਾ ਚਲ ਗਿਆ ਮੇਰਾ, ਜਵਾਈ ਚਲ ਗਿਆ, ਉਹਦੇ ਕੁੜੀ ਦੇ ਚਾਰ ਬੱਚੇ ਨੇ ਤੇ ਉਹ ਵੀ ਸਾਲ ਮੇਰੇ ਸਿਰ ਤੇ ਹੀ ਆ ਭਾਜੀ। ਤੁਹਾਨੂੰ ਮੈਂ ਦੱਸਾਂ, ਉਹਦੀ ਪੈਨਸ਼ਨ ਨਹੀਂ ਅਜੇ ਲੱਗਣ ਡਈ।
ਤੇ ਮੈਨੂੰ ਇਹ ਦੱਸ, ਜਿੱਥੇ ਆਪਣਾ ਪਰਿਵਾਰ ਸਾਂਭਦੀ ਸੀ, ਹੁਣ ਮਾਤਾ ਧੀ ਦਾ ਪਰਿਵਾਰ ਵੀ ਸਾਂਭਣਾ ਪੈਂਦਾ, ਉਹਦੇ ਚਾਰ ਬੱਚੇ ਸਾਂਭਣੇ ਪੈਂਦੇ ਨੇ।
ਸਾਂਭਣਾ ਪੈਣ ਡਿਆ। ਉਹਦੇ ਦੋ ਬੇਟੇ ਆ, ਉਹ ਵੀ ਨੂੰਹ ਨੀ ਘਰ ਰਹਿੰਦੀ, ਉਹ ਵੀ ਸਾਲ ਆਪਣੇ ਪੇਕੇ ਰਹਿੰਦੀ ਆ, ਆਂਦੀ ਆਪਣੇ ਬੱਚੇ ਲੈ ਜਾਓ। ਮੈਂ ਤੇ ਨਹੀਂ ਉਹਦੇ ਮਗਰ ਮੈਂ ਵੀ ਚੱਲ ਜਾਵਾਂ। ਤੁਹਾਨੂੰ ਮੈਂ ਦੱਸਾਂ, ਇਹੋ ਜਿਹਾ ਜੀਣ ਖੜੋ ਕੀ ਥੁੜਿਆ ਹੈ।
ਅਸੀਂ ਦੇਖਦੇ ਹਾਂ ਇੱਥੇ ਲੱਖਾਂ ਰੁਪਏ ਦੇ ਵੱਡੇ ਵੱਡੇ ਸਟਾਲ ਲੱਗੇ ਨੇ, ਲੋਕ ਇੱਥੇ ਇੰਨੇ ਮਹਿੰਗੇ ਮਹਿੰਗੇ ਸਮਾਨ ਖਰੀਦਦੇ ਨੇ, ਪਰ ਮੈਨੂੰ ਲੱਗਦਾ ਕੋਈ ਮਾਤਾ ਕੋ ਦਸਾਂ ਵੀਹਾਂ ਦਾ ਫੁ- ਦਾਣੇ ਤੱਕ ਨਹੀਂ ਲੈਣ ਆਇਆ। ਭਾਈ, ਅਜਿਹੇ ਮੇਲਿਆਂ ਵਿੱਚ ਅਜਿਹੀਆਂ ਬਜ਼ੁਰਗ ਮਾਤਾਵਾਂ ਮਿਲਦੀਆਂ ਹੁੰਦੀਆਂ, ਉਹਨਾਂ ਕੋਲ ਕੁਛ ਨਾ ਕੁਛ ਜ਼ਰੂਰ ਲੈ ਕੇ ਲੈ ਕੇ ਖਾਇਆ ਕਰੋ, ਕਿਉਂਕਿ ਇਹਨਾਂ ਦੀ ਰੋਜੀ ਰੋਟੀ ਜਿਹੜੀ ਆ ਇਸੇ ਤੇ ਚੱਲਦੀ ਆ। ਤੁਹਾਡਾ ਦਸ ਵੀਹ ਰੁਪਏ ਦੇ ਨਾਲ ਕੋਈ ਫਰਕ ਨਹੀਂ ਪੈਣਾ, ਪਰ ਮਾਤਾ ਦਾ ਕਿਤੇ ਕਿਤੇ ਦਿਹਾੜੀ ਪੈ ਜਾਊਗੀ, ਪਰਿਵਾਰ ਦਾ ਗੁਜ਼ਾਰਾ ਚੱਲ ਜਾਊਗਾ।
ਵੀਹ ਰੁਪਏ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਦੇਖ ਰਹੇ ਹੋ punjabi lok channel. ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀਆਂ, ਜਿੱਥੇ ਕਿ ਇੱਕ ਮੇਲਾ ਲਗਾਇਆ ਗਿਆ ਖਾਲਸਾ ਕਾਲਜ ਵੱਲੋਂ ਤੇ ਬੜਾ ਵੱਡਾ ਮੇਲਾ ਜਿਹੜਾ ਤਿਆਰ ਕੀਤਾ ਗਿਆ ਵਾ ਅਤੇ ਇੱਥੇ ਪੜ੍ਹਨ ਨੂੰ ਕਿਤਾਬਾਂ ਜਿਹੜੀਆਂ ਵੰਨ ਸੁਵੰਨੀਆਂ ਜਿਹੜੀਆਂ ਇੱਥੇ ਮਿਲਦੀਆਂ ਸਾਡੇ ਇਤਿਹਾਸ ਦੇ ਨਾਲ ਹੀ, ਤੇ ਮੁੰਡੇ ਕੁੜੀਆਂ ਦਾ ਇੱਥੇ ਖਾਸ ਕਰਕੇ ਬੜਾ ਵੱਡਾ ਜਿਹੜਾ ਇੱਥੇ ਲੋਕ ਪਹੁੰਚੇ ਨੇ, ਨੌਜਵਾਨ ਤੇ ਮੁੰਡੇ ਕੁੜੀਆਂ। ਤੇ ਉੱਥੇ ਅਸੀਂ ਦੇਖਿਆ ਕਿ ਬੇਬੇ ਜਿਹੜੇ ਕਿ ਫੁੱਲੇ ਭੁੰਨ ਰਹੀ ਸੀ ਭੱਠੀ ਉੱਤੇ, ਤੇ ਬੇਬੇ ਨਾਲ ਵੀ ਅਸੀਂ ਜਾਣੂ ਕਰਨ ਦੀ ਕੋਸ਼ਿਸ਼ ਕੀਤੀ ਆ ਵੀ ਬੇਬੇ ਦਾ ਅਸੀਂ ਗੱਲਬਾਤ ਵੀ ਕਰਾਂਗੇ, ਕਿ ਬੇਬੇ ਇਕੱਲੀ ਬੈਠੀ ਸੀ, ਬੇਬੇ ਕੋਈ ਗਾਹਕ ਨਹੀਂ ਸੀ ਹੈਗਾ। ਬੜਾ ਰੌਣਕ ਮੇਲਾ ਲੱਗਾ, ਲੱਖਾਂ ਦੇ ਹਿਸਾਬ ਨਾਲ ਲੋਕ ਇੱਥੇ ਪਹੁੰਚੇ ਨੇ, ਪਰ ਬੇਬੇ ਫਿਰ ਵੀ ਵਿਹਲੀ ਬੈਠੀ ਆ। ਤੇ ਗੱਲਬਾਤ ਵੀ ਕਰਾਂਗੇ ਬੇਬੇ ਨਾਲ ਵੀ ਇੰਨੇ ਮੇਲੇ ਵਿੱਚ ਸਵੇਰ ਦੀ ਕਿਉਂ ਇਸ ਤਰ੍ਹਾਂ ਵਿਹਲੀ ਬੈਠੀ ਆ, ਕਿੰਨੇ ਕੁ ਸਵੇਰ ਦੇ ਪੈਸੇ ਵੱਟ ਲਏ ਬੇਬੇ ਨੇ। ਗੱਲਬਾਤ ਵੀ ਕਰਾਂਗੇ ਬੇਬੇ ਨਾਲ ਤੇ ਬੇਬੇ ਦਾ ਦੁੱਖ ਵੀ ਜਾਣਨ ਦੀ ਕੋਸ਼ਿਸ਼ ਕਰਾਂਗੇ ਬੇਬੇ ਦੇ ਵੀ ਕਿਹੜੇ ਹਾਲਾਤਾਂ 'ਚ ਬੇਬੇ ਰਹਿ ਰਹੀ ਆ। ਅ, ਬੇਬੇ, ਨਾਂ ਕੀ ਤੁਹਾਡਾ?
ਬਲਜੀਤ ਕੌਰ ਭਾਜੀ।
ਬਲਜੀਤ ਕੌਰ ਜੀ, ਮੈਨੂੰ ਦੱਸੋ ਵੀ ਉਮਰ ਕਿੰਨੀ ਹੋ ਗਈ ਤੁਹਾਡੀ?
ਪੰਜਾਹ ਸੱਠ ਸਾਲ ਹੋਣੇ ਭਾਜੀ।
ਪੰਜਾਹ ਸੱਠ ਸਾਲ।
ਹਾਂਜੀ।
ਤੇ ਮੈਨੂੰ ਦੱਸੋ ਵੀ ਮੇਲਾ ਲੱਗਾ ਖਾਲਸਾ ਕਾਲਜ ਵਿੱਚ, ਅਸੀਂ ਦੇਖਿਆ ਇੰਨਾ ਰੌਣਕ ਮੇਲਾ ਵਾ, ਮੁੰਡੇ ਕੁੜੀਆਂ ਇੰਨੇ ਜਾ ਰਹੇ ਆ ਰਹੇ ਨੇ। ਅਸੀਂ ਦੇਖਿਆ ਤੁਹਾਡੀ ਭੱਠੀ ਤੇ ਬਹੁਤ ਘੱਟ ਲੋਕ ਆ ਰਹੇ ਨੇ, ਕੀ ਕਾਰਨ ਕੀ ਆ? ਸਵੇਰ ਦੇ ਕਿੰਨੇ ਕੁ ਪੈਸੇ ਵੱਟ ਲਏ ਹੁਣ ਤੱਕ?
ਮੈਂ ਤਾਂ ਸਾਲ ਢਾਈ ਤਿੰਨ ਸੌ ਹੀ ਵੱਟਿਆ ਜੇ, ਉਹਦੇ ਨਾਲ ਹੀ ਘਰ ਚਲਾਉਣਾ ਜੇ ਭਾਜੀ, ਤੁਹਾਨੂੰ ਮੈਂ ਦੱਸਾਂ।
ਹੂੰ ਹੂੰ ਮੇਰੇ ਕੋਲ ਤੁਸੀਂ ਦੇਖ ਸਕਦੇ ਹੋ ਵੀ ਬੀਬੀ ਨੇ ਆਪਣਾ ਦੁੱਖ ਸਾਂਝਾ ਕੀਤਾ ਕਿ ਸਵੇਰ ਦਾ ਦੋ ਢਾਈ ਸੌ ਰੁਪਇਆ ਇਹ ਮਸਾਂ ਵਟਾਇਆ ਵਾ, ਕਿਉਂਕਿ ਮੇਲਾ ਬੜਾ ਵੱਡਾ ਲੱਗਾ ਵਾ, ਪਰ ਮੇਲੇ ਵਿੱਚ ਸਾਨੂੰ ਪੁਰਾਣਾ ਸੱਭਿਆਚਾਰ ਜਿਹੜਾ ਵਾ ਬਹੁਤ ਘੱਟ ਵੇਖਣ ਨੂੰ ਮਿਲਿਆ।
ਹਾਂਜੀ।
ਅਸੀਂ ਦੇਖਦੇ ਵੀ ਜ਼ਿਆਦਾਤਰ ਮੇਲਿਆਂ 'ਚ ਭੰਗੂੜੇ ਲੱਗੇ ਹੁੰਦੇ ਸੀ ਖਾਸ ਕਰਕੇ, ਤੇ ਮੇਲਿਆਂ ਵਿੱਚ ਇਸ ਤਰ੍ਹਾਂ ਦੇ ਬੀਬੀਆਂ ਜਿਹੜੀਆਂ ਸੀ, ਸਾਡੀਆਂ ਪੁਰਾਣੀਆਂ ਬਜ਼ੁਰਗ ਮਾਤਾ ਵਾ, ਭੱਠੀਆਂ ਤੇ ਅ, ਫੁੱਲੇ ਜਿਹੜੀਆਂ ਪਾਉਂਦੀਆਂ ਸੀ, ਦਾਣੇ ਪਾਉਂਦੀਆਂ ਹੁੰਦੀਆਂ ਸੀ। ਤੇ ਮੈਨੂੰ ਇਸ ਮਾਤਾ ਜੀ ਪਰਿਵਾਰ ਬਾਰੇ ਜਾਣਨ ਦੀ ਕੋਸ਼ਿਸ਼ ਕਰਦੇ ਆ, ਪਰਿਵਾਰ ਵਿੱਚ ਕੌਣ ਕੌਣ ਆ?
ਪਰਿਵਾਰ ਦੇ ਵਿੱਚ ਮੈਂ ਤੇ ਮੇਰਾ ਬੇਟਾ ਆ ਤੇ ਜਾਂ ਮੇਰੀਆਂ ਬੇਟੀਆਂ ਵਿਆਹੀਆਂ ਆ ਵਿਚਾਰੀਆਂ।
ਹੂੰ ਤੇ ਮੈਨੂੰ ਇਸ ਤੋਂ ਵੀ ਤੁਹਾਡੇ ਸਿਰ ਦੇ ਸਾਈਂ ਸਰਦਾਰ ਜੀ ਦਾ ਕੀ ਨਾਂ ਸੀ ਤੇ ਕੀ ਕੰਮ ਕਰਦੇ ਸੀ ਉਹ?
ਸਰਜੀਤ ਸਿੰਘ। ਸਰਜੀਤ ਸਿੰਘ ਤੇ ਰਾਜਾ ਦੇ ਮਗਰ ਜਾਂਦੇ ਸੀ ਤੇ ਉੱਥੇ ਅਟੈਕ ਹੋ ਗਿਆ ਸੀ ਬਾਹਰ।
ਹੂੰ ਤੇ ਮੈਨੂੰ ਇਸ ਤੋਂ ਮੈਨੂੰ ਪਤਾ ਲੱਗਾ ਮਾਤਾ ਤੇਰਾ ਜਵਾਨ ਪੁੱਤ ਵੀ ਦੁਨੀਆ ਚਲ ਗਿਆ ਵਾ।
ਹਾਂਜੀ, ਮੁੰਡਾ ਚਲ ਗਿਆ ਮੇਰਾ, ਜਵਾਈ ਚਲ ਗਿਆ, ਉਹਦੇ ਕੁੜੀ ਦੇ ਚਾਰ ਬੱਚੇ ਨੇ ਤੇ ਉਹ ਵੀ ਸਾਲ ਮੇਰੇ ਸਿਰ ਤੇ ਹੀ ਆ ਭਾਜੀ, ਤੁਹਾਨੂੰ ਮੈਂ ਦੱਸਾਂ, ਉਹਦੀ ਪੈਨਸ਼ਨ ਨਹੀਂ ਅਜੇ ਲੱਗਣ ਡਈ।
ਹੂੰ ਤੇ ਮਾਤਾ ਇੰਨਾ ਦੁੱਖਾਂ ਦਾ ਪਹਾੜ ਟੁੱਟ ਗਿਆ, ਪਹਿਲਾਂ ਪਤੀ ਗਿਆ, ਫਿਰ ਜਵਾਨ ਪੁੱਤ ਚਲ ਗਿਆ, ਫਿਰ ਜਵਾਈ ਚਲ ਗਿਆ, ਤੇ ਕਿਸ ਤਰ੍ਹਾਂ ਦੁੱਖਾਂ ਦਾ ਪਹਾੜ ਟੁੱਟ ਗਿਆ। ਪਹਿਲਾਂ ਆਪਣਾ ਪਰਿਵਾਰ ਸਾਂਭਦੀ ਸਾ, ਹੁਣ ਧੀ ਦਾ ਪਰਿਵਾਰ ਵੀ ਸਾਂਭਣਾ ਪੈਣ ਦਿਆ। ਦੋ ਦੋ ਪਰਿਵਾਰ ਫਿਰ ਇਸੇ ਰੋਜੀ ਰੋਟੀ ਇਸੇ ਫੁੱਲਿਆਂ ਤੋਂ ਚਲਾਉਂਦੀ ਹੈ, ਜਿਹੜੇ ਦਾਣਿਆਂ ਤੋਂ ਹੀ ਸਾਰਾ।
ਸਾਹਮਣਾ ਪੈਣ ਖੁੱਲਿਆ। ਜਾਂ ਮੈਂ ਘਰਾਂ ਦਾ ਕੰਮ ਕਰਦੀ ਜਾਂ ਇਸ ਤਰ੍ਹਾਂ ਮੇਲਾ ਮੈਂ ਲਾ ਲੈਂਦੀ ਜੇ। ਜਿੱਡੀ ਮੈਂ ਦੁਖੀ ਆ ਭਾਜੀ, ਮੇਰੇ ਮੇਰੇ ਜਿੰਨਾ ਦੁਖੀ ਕੋਈ ਨਾ ਹੋਵੇ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਵੀ ਬੀਬੀ ਭਾਵੇਂ ਦਾਣੇ ਪਾਉਂਦੀ ਆ, ਪਰ ਦੇ ਕਿਤੇ ਦੁੱਖ ਵੀ ਬੀਬੀ ਨੂੰ ਜਿਹੜੇ ਬੀਬੀ ਨੂੰ ਬਹੁਤ ਨੇ। ਪਹਿਲੋਂ ਜਵਾਨ ਪੁੱਤ ਦੁਨੀਆ ਚੱਲ ਜਾਂਦਾ ਵਾ, ਫਿਰ ਘਰ ਵਾਲਾ ਚੱਲ ਜਾਂਦਾ ਤੇ ਉਸ ਤੋਂ ਬਾਅਦ ਜਵਾਈ ਚੱਲ ਜਾਂਦਾ। ਤਿੰਨ ਤਿੰਨ ਮੌਤਾਂ ਹੋ ਜਾਣ ਜਿਸ ਘਰ ਵਿੱਚ, ਉਸ ਘਰ ਦੇ ਕੀ ਹਾਲਾਤ ਹੋਣਗੇ? ਮਾਤਾ ਜਦੋਂ ਘਰ ਦਾ ਕਮਾਉਣ ਵਾਲਾ ਮੁਖੀਆ ਚੱਲ ਜਾਂਦਾ ਤੇ ਉਹਦਾ ਕੀ ਬਣੂਗਾ ਘਰ ਦਾ? ਕਿਹੜੇ ਭਾਅ ਕਹਿੰਦੇ ਘਰ ਦੇ ਭਾਂਡੇ ਤੱਕ ਵਿਕ ਜਾਂਦੇ ਨੇ।
ਵੇਖ ਜਾਂਦੇ, ਵੇਖ ਜਾਂਦੇ, ਵੇਖ ਗਿਆ ਭਾਜੀ, ਮੇਰਾ ਪਿੰਡ ਵਾਲਾ ਥਾਂ ਵੀ ਵੇਖ ਗਿਆ। ਹੁਣ ਇੱਥੇ ਕਿਰਾਏ ਤੇ ਧੱਕੇ ਖਾਣ ਡਈ ਜੇ। ਤੁਹਾਨੂੰ ਮੈਂ ਦੱਸਾਂ, ਚਾਲੀ ਸਾਲ ਹੋ ਗਏ ਮੈਨੂੰ ਇੱਥੇ ਰਹਿੰਦੀ ਨੂੰ। ਛੋਟੇ ਛੋਟੇ ਬੱਚੇ ਮੈਂ ਲੈ ਕੇ ਆਈ ਹਾਂ ਵਡਾਲਿਆਂ ਵਡਾਲੇ ਤੋਂ, ਤੇ ਹੁਣ ਇੱਥੇ ਲਾਲੀ ਦੀ ਹਵੇਲੀ ਲਾਗੇ ਮੈਂ ਰਹਿਣ ਡਈ ਜੇ ਕਿਰਾਏ ਤੇ। ਤਿੰਨ ਹਜ਼ਾਰ ਕਿਰਾਇਆ ਜੇ ਮੇਰਾ।
ਬਿਲਕੁਲ ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਆ ਮਾਤਾ ਬਲਜੀਤ ਕੌਰ ਦੀਆਂ, ਜਿਹੜੇ ਕਿ ਬੇਬੇ ਭੱਠੀ ਤੇ ਦਾਣੇ ਭੁੰਨ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੀ ਆ। ਤਿੰਨ ਮੌਤਾਂ ਹੋ ਜਾਂਦੀਆਂ ਪਰਿਵਾਰ ਵਿੱਚ, ਮਾਤਾ ਕਿਤੇ ਟੁੱਟ ਨਹੀਂ ਜਾਂਦੀ ਕਿਤੇ? ਬਾਰ-ਬਾਰ ਮੌਤਾਂ ਹੋਣੀਆਂ ਕਿਤੇ ਪਰਿਵਾਰ ਦੇ ਜੀਆਂ ਦੀਆਂ, ਇੱਕ ਇੱਕ ਕਰਕੇ ਜੀ ਚੱਲ ਜਾਣੇ, ਕਿ ਲੱਗਦਾ ਨਹੀਂ ਘਰ ਖਾਲੀ ਹੋ ਗਿਆ ਕਿਤੇ?
ਖਾਲੀ ਹੋ ਗਿਆ। ਮੈਂ ਕਿਹਾ ਨਾ ਮੇਰੇ ਪੇਕੇ ਤੇ ਨਾ ਮੇਰੇ ਗਾਂ ਸਹੁਰੇ, ਕੋਈ ਵੀ ਨਹੀਂ ਮੇਰੇ ਲਾਗੇ ਲੱਗਾ। ਤੁਹਾਨੂੰ ਮੈਂ ਦੱਸਾਂ, ਜਿਸ ਤਰ੍ਹਾਂ ਮੈਂ ਡਈ ਰਹਿਣ ਮੈਨੂੰ ਪਤਾ ਜੇ।
ਤੇ ਮਾਤਾ ਜਦੋਂ ਘਰੇ ਵਾਪਸ ਜਾਂਦੀ ਆ, ਘਰ ਕਿੰਨਾ ਕੁ ਖਾਣ ਨੂੰ ਪੈਂਦਾ ਵਾ?
ਖਾਣ ਨੂੰ ਪੈਂਦਾ।
ਜਵਾਨ ਪੁੱਤ ਨਹੀਂ ਘਰੇ ਮਿਲਦਾ ਹੈ, ਘਰ ਵਾਲਾ ਨਹੀਂ ਉੱਥੇ ਮਿਲਦਾ ਘਰ 'ਚ, ਸਾਰੇ ਇੱਕ ਇੱਕ ਕਰਕੇ ਚੱਲ ਗਏ ਨੇ। ਅੱਜ ਜੇ ਹੁੰਦੇ ਤੇ ਕੀ ਲੱਗਦਾ ਸੀ ਤੈਨੂੰ ਮਾਤਾ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਦਾਣੇ ਭੁੰਨ ਕੇ ਤੈਨੂੰ ਘਰ ਦਾ ਗੁਜ਼ਾਰਾ ਕਰਨਾ ਪੈਂਦਾ?
ਮੈਂ ਨਹੀਂ, ਜਿਸ ਤਰ੍ਹਾਂ ਮੈਂ ਡਈ ਨਾ ਆਪਣੇ ਘਰ ਦੇ ਵਿੱਚ ਲੂਹਾ ਬਾਲਾ ਕਰਨ, ਮੈਨੂੰ ਭਾਜੀ ਪੁੱਛ ਕੇ ਵੇਖੋ, ਝੱਗਾ ਚੁੱਕਾ ਤੇ ਢਿੱਡ ਆਪਣਾ ਹੀ ਨੰਗਾ ਵਾ। ਜਿਸ ਤਰ੍ਹਾਂ ਮੈਂ ਸਾਨਾ ਰੂਮ ਦੇ ਵਿੱਚ ਵੜੇਵਾਂ ਵਲੇਟਿਆਂ ਦਾ, ਮੈਂ ਉਸ ਤਰ੍ਹਾਂ ਵਲੇਟੀ ਤੁਰੀ ਫਿਰਦੀ ਜੇ, ਤੁਹਾਨੂੰ ਮੈਂ ਦੱਸਾਂ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਅੱਖਾਂ ਮਾਤਾ ਦੀ ਨਰਮ ਹੋ ਚੁੱਕੀਆਂ ਨੇ, ਅੱਖਾਂ ਵਿੱਚੋਂ ਅੱਥਰੂ ਵੀ ਆਏ ਨੇ, ਕਿਉਂਕਿ ਜਿਹੜਾ ਦੁੱਖ ਆ ਉਹ ਬੰਦੇ ਨੂੰ ਜਿਹੜਾ ਤੋੜ ਕੇ ਰੱਖ ਦਿੰਦਾ।
ਹਾਂ,
ਉਹ ਵੀ ਇੱਕ ਵਾਰੀ ਨਹੀਂ, ਤਿੰਨ ਤਿੰਨ ਵਾਰ ਜਿਹੜੇ ਦੁੱਖ ਮਾਤਾ ਨੂੰ ਆਏ ਨੇ। ਪਹਿਲਾਂ ਪਤੀ ਚਲੇ ਜਾਂਦਾ ਵਾ, ਉਸ ਨੂੰ ਹਾਰਟ ਅਟੈਕ ਆ ਜਾਂਦਾ, ਉਸ ਤੋਂ ਬਾਅਦ ਜਵਾਨ ਪੁੱਤ ਚਲੇ ਜਾਂਦਾ ਤੇ ਉਸ ਤੋਂ ਬਾਅਦ ਜਵਾਈ ਚਲ ਜਾਂਦਾ। ਤੇ ਮੈਨੂੰ ਇਹ ਦੱਸ, ਜਿੱਥੇ ਆਪਣਾ ਪਰਿਵਾਰ ਸਾਂਭਦੀ ਸੀ, ਹੁਣ ਮਾਤਾ ਧੀ ਦਾ ਪਰਿਵਾਰ ਵੀ ਸਾਂਭਣਾ ਪੈਂਦਾ, ਉਹਦੇ ਚਾਰ ਬੱਚੇ ਸਾਂਭਣੇ ਪੈਂਦੇ ਨੇ, ਫਿਰ ਕਿੰਨਾ ਕੁ ਮੁਸ਼ਕਲ ਹੋ ਜਾਂਦਾ ਵਾ, ਘਰਾਂ 'ਚ ਕੰਮ ਵੀ ਕਰਨਾ ਪੈਂਦਾ।
ਸਾਂਭਣਾ ਪੈਣ ਡਿਆ। ਤੇ ਹੋਰ ਕੀ ਆ।
ਹਰ ਇੱਕ ਮੇਲੇ 'ਚ ਇਸੇ ਤਰ੍ਹਾਂ ਫਿਰ ਭੱਠੀ ਲਾਉਂਦੀ ਮਾਤਾ।
ਇਸ ਤਰ੍ਹਾਂ ਇਸ ਤਰ੍ਹਾਂ ਮੈਂ ਇੱਥੇ ਹੀ ਹੁੰਨੀ ਆ। ਹਰ ਮੇਲੇ ਤੇ ਵੀ ਮੈਂ ਵਿਸਾਖੀ ਦਾ ਮੇਲਾ ਵੀ ਲਾਇਆ, ਮੈਂ ਕਿਤਾਬਾਂ ਦਾ ਮੇਲਾ ਵੀ ਲਾਇਆ, ਹੁਣ ਵੀ ਮੇਲਾ ਮੈਂ ਲਾਇਆ। ਇਹਨਾਂ ਵੱਲੋਂ ਮੈਂ ਵੀ ਹਾਜ਼ਰ ਆ, ਜਦੋਂ ਮੈਨੂੰ ਫੋਨ ਕਰਦੇ ਮੈਂ ਆ ਜਾਂਦੀ ਆ। ਤੁਹਾਨੂੰ ਮੈਂ ਦੱਸਾਂ
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਬਲਜੀਤ ਕੌਰ ਨੇ ਆਪਣਾ ਦਰਦ ਜਿਹੜਾ ਸਾਡੇ ਨਾਲ ਸਾਂਝਾ ਕੀਤਾ ਵਾ, ਸਾਡੇ ਵੀ ਦਰਸ਼ਕਾਂ ਨੂੰ ਪੀ ਲਿਆ। ਭਾਈ ਅਜਿਹੇ ਮੇਲਿਆਂ ਵਿੱਚ ਅਜਿਹੀਆਂ ਬਜ਼ੁਰਗ ਮਾਤਾਵਾਂ ਮਿਲਦੀਆਂ ਹੁੰਦੀਆਂ, ਉਹਨਾਂ ਕੋਲ ਕੁਛ ਨਾ ਕੁਛ ਜ਼ਰੂਰ ਲੈ ਕੇ ਲੈ ਕੇ ਖਾਇਆ ਕਰੋ, ਕਿਉਂਕਿ ਇਹਨਾਂ ਦੀ ਰੋਜੀ ਰੋਟੀ ਜਿਹੜੀ ਆ ਇਸੇ ਤੇ ਚੱਲਦੀ ਆ। ਤੁਹਾਡਾ ਦਸ ਵੀਹ ਰੁਪਏ ਦੇ ਨਾਲ ਕੋਈ ਫਰਕ ਨਹੀਂ ਪੈਣਾ, ਪਰ ਮਾਤਾ ਦਾ ਕਿਤੇ ਕਿਤੇ ਦਿਹਾੜੀ ਪੈ ਜਾਊਗੀ, ਪਰਿਵਾਰ ਦਾ ਗੁਜ਼ਾਰਾ ਚੱਲ ਜਾਊਗਾ।
ਵੀਹ ਰੁਪਈਏ
ਤੁਸੀਂ ਦੇਖ ਸਕਦੇ ਹੋ, ਅਸੀਂ ਦੇਖਦੇ ਹਾਂ ਇੱਥੇ ਲੱਖਾਂ ਰੁਪਏ ਦੇ ਵੱਡੇ ਵੱਡੇ ਸਟਾਲ ਲੱਗੇ ਨੇ, ਲੋਕ ਇੱਥੇ ਇੰਨੇ ਮਹਿੰਗੇ ਮਹਿੰਗੇ ਸਮਾਨ ਖਰੀਦਦੇ ਨੇ, ਪਰ ਮੈਨੂੰ ਲੱਗਦਾ ਕਿ ਮਾਤਾ ਕੋ ਦਸਾਂ ਵੀਹਾਂ ਦਾ ਫੁ- ਦਾਣੇ ਤੱਕ ਨਹੀਂ ਲੈਣ ਆਇਆ। ਉਹ ਭਾਈ ਦਾਣੇ ਲੈ ਲਿਆ ਕਰੋ, ਕਿਉਂਕਿ ਤੁਹਾਡੇ ਤਿਲ ਫੁੱਲ ਦੇ ਜਿਹੜੇ ਪੈਸੇ ਖਰਚੇ ਹੋਏ, ਮਾਤਾ ਦਾ ਕਿਤੇ ਪਰਿਵਾਰ ਦਾ ਗੁਜ਼ਾਰਾ ਚੱਲ ਜਾਊਗਾ। ਤੁਸੀਂ ਦੇਖਿਆ ਮਾਤਾ ਬਲਜੀਤ ਕੌਰ ਨੇ ਆਪਣਾ ਦੁੱਖ ਦੱਸਿਆ, ਜਿੱਥੇ ਕਿ ਮਾਤਾ ਦੇ ਪਰਿਵਾਰ ਵਿੱਚ ਘਰ ਵਾਲੇ ਦਾ ਅਟੈਕ ਹੋ ਗਿਆ, ਉਹ ਦੁਨੀਆ ਤੋਂ ਚਲ ਗਿਆ ਅਤੇ ਜਵਾਨ ਪੁੱਤ ਜਿਹੜਾ ਉਸ ਦੀ ਮੌਤ ਹੋ ਜਾਂਦੀ ਆ। ਉਸ ਤੋਂ ਬਾਅਦ ਜਵਾਈ ਦੀ ਮੌਤ ਹੋ ਜਾਂਦੀ ਆ ਤੇ ਜਵਾਈ ਦੇ ਨਾਲ ਮੌਤ ਹੋਣ ਕਾਰਨ ਮਾਤਾ ਦੀ ਜਿਹੜੀ ਧੀ ਆ, ਉਹਦੇ ਚਾਰ ਬੱਚੇ, ਉਹ ਵੀ ਮਾਤਾ ਜਿਹੜੀ ਹੈ ਖੁਦ ਲੋਕਾਂ ਦੇ ਘਰਾਂ 'ਚ ਕੰਮ ਕਰਕੇ ਪੇਟ ਪਾਲਦੀ ਆ।
ਪਾਲਣ ਦੇ
ਤੁਸੀਂ ਦੇਖ ਲਓ ਹਾਲਾਤ ਕੀ ਨੇ। ਇਸ ਕਰਕੇ ਸਾਡੀ ਗੁਜ਼ਾਰਿਸ਼, ਜਿਹੜੇ ਮੇਲੇ ਵੇਖਦੇ ਨੇ, ਮੇਲੇ ਵਿੱਚ ਅਸੀਂ ਦੇਖਦੇ ਆ ਬੜੇ ਖੁਸ਼ ਹੋ ਕੇ ਮੇਲੇ ਵੇਖਦੇ ਨੇ, ਲੱਖਾਂ ਰੁਪਏ ਤੇ ਖਾਈ ਦਿੰਦੇ ਨੇ, ਪਰ ਭਾਈ ਇਹਨਾਂ ਮਾੜੇ ਬੰਦਿਆਂ ਕੋਲ ਵੀ ਆ ਕੇ ਕੋਈ ਨਾ ਕੋਈ ਜ਼ਰੂਰ ਲਿਆ ਕਰੋ, ਤਾਂ ਜੋ ਕਿ ਇਹਨਾਂ ਰੋਜੀ ਰੋਟੀ ਗੁਜ਼ਾਰਾ ਚੱਲ ਸਕੇ। ਤੇ ਮਾਤਾ, ਅਸੀਂ ਦੇਖਿਆ ਵੀ ਲੋਕੀ ਇੱਥੇ ਇੰਨੇ ਪੈਸੇ ਖਰਚਦੇ ਨੇ, ਤੇਰੇ ਕੋਲ ਮਾਤਾ ਬਹੁਤ ਘੱਟ ਲੋਕ ਆਉਂਦੇ ਨੇ, ਫਿਰ ਕਦੇ ਮਨ ਦੁਖੀ ਨਹੀਂ ਹੁੰਦਾ ਵੀ ਸ਼ਾਮ ਨੂੰ ਕਿੰਨੇ ਪੈਸੇ ਘਰੇ ਵਟਣੇ ਆ?
ਆਉਂਦੇ ਆਉਂਦੇ। ਕੀ ਕਰਨਾ ਭਾਜੀ, ਮੈਨੂੰ ਪੁੱਛ ਕੇ ਵੇਖੋ, ਜਿੰਨੇ ਵੱਟਦੀ ਉਹਨਾਂ ਦੇ ਨਾਲ ਹੀ ਚੁੱਪ ਕਰਕੇ ਮੈਂ ਗੁਜ਼ਾਰਾ ਕਰਕੇ ਤੇ ਰਮਾਨ ਨਾਲ ਸੌਂ ਜਾਂਦੀ। ਸੌਣਾ ਵੀ ਕਿੱਥੇ ਹੁੰਦਾ, ਸਾਰੀ ਰਾਤ ਚਿੰਤਾ 'ਚ ਹੀ ਲੰਘ ਜਾਂਦੀ ਜੇ। ਤੁਹਾਨੂੰ ਮੈਂ ਦੱਸਾਂ ਵੀ ਸਾਹ ਲਾ ਲੋਕੀ ਸਾਨੂੰ ਨੀਂਦ ਭਰ ਕੇ ਸੌਂਦੇ, ਮੈਂ ਤੇ ਵਿਚਾਰਾਂ 'ਚ ਹੀ ਲੰਘ ਜਾਂਦੀ ਜੇ।
ਤੇ ਮਾਤਾ ਮੈਨੂੰ ਜਦੋਂ ਸਰਦਾਰ ਜੀ ਸਿਰ ਤੇ ਉਹਨਾਂ ਦਾ ਸ- ਸਾਇਆ ਸੀ, ਉਦੋਂ ਫਿਰ ਜ਼ਿੰਦਗੀ ਦੇ ਕਿੰਨੇ ਕੁ ਐਸ਼ੋ ਆਰਾਮ ਕੀਤੇ ਸੀ, ਕਿੰਨੇ ਕੁ ਜ਼ਿ- ਜ਼ਿੰਦਗੀ ਦੇ ਸਹੂਲਤਾਂ ਸੀ?
ਉਹਨਾਂ ਦੇ ਸਿਰ ਤੇ ਤਾਂ ਭਾਜੀ ਮੈਨੂੰ ਕੋਈ ਪਰਵਾਹ ਨਹੀਂ ਹੈਗੀ, ਆਪੇ ਲਿਆਉਂਦੇ ਸੀ, ਆਪੇ ਕਰਦੇ ਸੀ, ਮੈਨੂੰ ਨਹੀਂ ਸੀ ਉਹਨਾਂ ਦੇ ਸਿਰ ਤੇ ਪਰਵਾਹ, ਜਿੰਨੀ ਪੰਡ ਹੁਣ ਮੇਰੇ ਸਿਰ ਤੇ ਪੈ ਗਈ ਜੀ।
ਹੂੰ। ਤੇ ਕਹਿੰਦੇ ਧੀਆਂ ਪੁੱਤ ਨੇ ਬੜੀ ਮੁਸ਼ਕਲ ਲੈ ਜਾਂਦੇ ਨੇ। ਰੱਬ ਕੋ ਕਿੰਨੀ ਕੁ ਦਾਸਾ ਬੇਨਤੀ ਕਰਕੇ ਪੁੱਤ ਲਿਆ ਸੀ ਵੀ ਵੱਡੇ ਹੋ ਕੇ ਸਹਾਰਾ ਬਣੂਗਾ ਬੁਢਾਪੇ ਵਿੱਚ, ਪਰ ਭਰ ਜਵਾਨੀ ਵਿੱਚ ਹੀ ਛੱਡ ਕੇ ਚਲ ਗਿਆ ਤੈਨੂੰ ਮਾਤਾ।
ਛੱਡ ਕੇ ਚਲ ਗਿਆ, ਛੱਡ ਕੇ ਚਲ ਗਿਆ। ਉਹਦੇ ਦੋ ਬੇਟੇ ਆ, ਉਹ ਵੀ ਨੂੰਹ ਨੀ ਗੀ ਘਰ ਰਹਿੰਦੀ, ਉਹ ਵੀ ਸਾਲ ਆਪਣੇ ਪੇਕੇ ਰਹਿੰਦੀ ਆ, ਆਂਦੀ ਆਪਣੇ ਬੱਚੇ ਲੈ ਜਾਓ।
ਹੂੰ।
ਆਹ ਹਿਸਾਬ ਲਾ ਲਓ ਮੈਂ ਕਿੱਥੇ ਬੱਚੇ ਪਾਵਾਂ,
ਤੇ ਮਾਤਾ ਪਹਿਲਾਂ ਧੀ ਦੇ ਬੱਚੇ ਸਾਂਭਣਦੀ ਆ, ਫਿਰ ਪੁੱਤ ਦੇ ਬੱਚੇ ਸਾਂਭਣਗੀ, ਕਿ ਲੱਗਦਾ ਨਹੀਂ ਪਹਿਲਾਂ ਪਹਿਲਾਂ ਆਪਣੇ ਬੱਚੇ ਬਾਲ ਬੱਚੇ ਵੱਡਿਆਂ ਕੀਤੇ ਸੀ, ਹੁਣ ਧੀਆਂ ਪੁੱਤਰਾਂ ਦੇ ਬੱਚੇ ਸਾਂਭਣੇ ਪੈਂਦੇ ਨੇ?
ਕੀ ਕਰਾਂ ਮੈਂ? ਹਾਂ, ਸਾਹਮਣੇ ਪੈਣ ਡਿਆ, ਬੜੀ ਮੁਸ਼ਕਲ ਭਾਜੀ, ਤੁਹਾਨੂੰ ਮੈਂ ਕੀ ਦੱਸਾਂ ਤੇ ਕੀ ਨਾ ਦੱਸਾਂ, ਜਿੱਡੀ ਮੈਂ ਦੁਖੀ ਹਾਂ ਮੈਨੂੰ ਪੁੱਛ ਕੇ ਵੇਖੋ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਬਲਜੀਤ ਕੌਰ ਦਾ ਤੁਹਾਨੂੰ ਦੁੱਖ ਸਾਂਝਾ ਕੀਤਾ ਮਾਤਾ ਦਾ, ਦੁੱਖਾਂ ਨਾਲ ਭਰੀ ਪਈ ਹੈ ਮਾਤਾ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਮੇਲਿਆਂ ਵਿੱਚ ਇਹ ਮਾਤਾ ਦਾਣੇ ਭੁੰਨ ਕੇ ਆਪਣੇ ਪਰਿਵਾਰ ਦਾ ਗੁਜ਼ਾਰਾ ਕਰਦੀ ਆ, ਪਰ ਪਰਿਵਾਰ ਦੇ ਕੀ ਹਾਲਾਤ ਨੇ ਤੁਸੀਂ ਦੇਖ ਸਕਦੇ ਹੋ। ਅੱਜ ਦੇ ਜ਼ਮਾਨੇ ਵਿੱਚ ਜਿੱਥੇ ਮਾਤਾ ਨੂੰ ਆਰਾਮ ਕਰਨਾ ਚਾਹੀਦਾ ਸੀ, ਉੱਥੇ ਮਾਤਾ ਮੇਲਿਆਂ ਵਿੱਚ ਦਾਣੇ ਭੁੰਨ ਕੇ ਆਪਣਾ ਪਰਿਵਾਰ ਦਾ ਪਾਲਣ ਪੋਸ਼ਣ ਕਰਦੀ ਆ ਤੇ ਨਾਲ ਹੀ ਅਸੀਂ ਦੇਖਿਆ ਮਾਤਾ ਲੋਕਾਂ ਦੇ ਘਰਾਂ ਵਿੱਚ ਕੰਮ ਵੀ ਕਰਦੀ ਆ। ਮਾਤਾ, ਇੱਕ ਇੱਕ ਕਰਕੇ ਬਾਰ-ਬਾਰ ਤਿੰਨ ਵਾਰੀ ਦੁੱਖਾਂ ਦੇ ਪਹਾੜ ਟੁੱਟੇ ਨੇ।
ਹਾਂਜੀ।
ਰੱਬ ਦੇ ਕਿੰਨਾ ਕੁ ਵਿਸ਼ਵਾਸ ਆ, ਰੱਬ ਦੇ ਕਿੰਨਾ ਕੁ ਗੁੱਸਾ ਗਿਲਾ ਵੀ ਆ ਪ੍ਰਮਾਤਮਾ ਦੇ ਵੀ ਰੱਬਾ ਕਿਹੜੇ ਕੰਮਾਂ 'ਚ ਪਾਤਾ ਸੀ, ਇੰਨਾ ਦੁੱਖ ਜਿਹੜਾ ਸਾਰਾ ਮੇਰੇ ਝੋਲੀ 'ਚ ਪਾਤਾ ਸੀ।
ਗੁੱਸਾ ਕਿੰਨਾ ਭਾਜੀ, ਮੈਂ ਤੇ ਤੇ ਹੋਰ ਕੀ, ਮੈਂ ਤੇ ਨਾ ਐਵੇਂ ਰੂਹ ਦੇ ਵਿੱਚ ਜਿਵੇਂ ਵੜ- ਵੜੇਵਾਂ ਵਲੇਟਿਆ ਹੁੰਦਾ, ਕਦੀ ਅੰਦਰ ਕਦੀ ਬਾਹਰ, ਕਦੀ ਅੰਦਰ ਕਦੀ ਬਾਹਰ। ਲੋਕੀ ਹੱਸਦੇ ਆ, ਮੈਂ ਤੇ ਰੋਂਦੀ ਅੰਦਰ ਵੜ ਜਾਂਦੀ ਜੇ। ਤੁਹਾਨੂੰ ਮੈਂ ਦੱਸਾਂ ਕੀ ਮੈਂ ਕਰ ਦੱਸਾਂ ਤੇ ਕੀ ਨਾ ਦੱਸਾਂ।
ਅਸੀਂ ਦੇਖਿਆ ਮਾਤਾ ਮੇਲੇ 'ਚ ਪਹੁੰਚੀ ਆ, ਜਵਾਨ ਪੁੱਤ ਅਸੀਂ ਦੇਖਿਆ ਇੱਥੇ ਨੌਜਵਾਨ ਵੱਡੀ ਤਾਦਾਦ ਵਿੱਚ ਪਹੁੰਚੇ ਨੇ। ਇਹਨਾਂ ਬੱਚਿਆਂ ਨੂੰ ਵੇਖ ਕੇ ਕਿਤੇ ਆਪਣੇ ਪੁੱਤ ਦੀ ਕਿੰਨੀ ਕੁ ਯਾਦ ਆਉਂਦੀ ਆ?
ਬੜੀ ਯਾਦ ਆਉਂਦੀ ਭਾਜੀ, ਜਿੰਨੀ ਮੈਨੂੰ ਯਾਦ ਆਉਂਦੀ, ਮੈਂ ਤੇ ਨਹੀਂ ਉਹਦੇ ਮਗਰ ਮੈਂ ਵੀ ਚੱਲ ਜਾਵਾਂ। ਤੁਹਾਨੂੰ ਮੈਂ ਦੱਸਾਂ, ਇਹੋ ਜਿਹੇ ਜੀਣ ਖੜੋ ਕੀ ਥੁੜਿਆ ਹੈ? ਕੀ ਮੈਂ ਦੱਸਾਂ ਤੇ ਕੀ ਨਾ ਦੱਸਾਂ। ਜਦੋਂ ਇਸ ਤਰ੍ਹਾਂ ਮੈਂ ਲੋਕਾਂ ਦੇ ਨੌਜਵਾਨ ਵੇਖਨੀ, ਮੇਰੇ ਕਲੇਜੇ ਨੂੰ ਹੌਲ ਪੈਂਦੇ ਨੇ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਮਾਤਾ ਦੇ ਕੀ ਹਾਲਾਤ ਨੇ। ਜਦੋਂ ਆਪਣਾ ਜਵਾਨ ਪੁੱਤ ਚਲ ਜਾਂਦਾ ਨਾ, ਫਿਰ ਪਤਾ ਲੱਗਦਾ ਦੁੱਖਾਂ ਦਾ। ਰੱਬਾ ਕਦੀ ਕਿਸੇ ਨਾਲ ਇਸ ਤਰ੍ਹਾਂ ਮਾੜਾ ਨਾ ਕਰੇ, ਕਿਸੇ ਦਾ ਜਵਾਨ ਪੁੱਤ ਦੁਨੀਆ ਤੋਂ ਨਾ ਜਾਵੇ, ਕਿਉਂਕਿ ਮਾਂ ਪਿਓ ਜਿੰਦੇ ਜੀ ਜਿਹੜੇ ਕੀ ਮਰ ਜਾਂਦੇ ਨੇ, ਖਤਮ ਹੋ ਜਾਂਦੇ ਨੇ। ਮਾਂ, ਜਦੋਂ ਪੁੱਤ ਜਵਾਨ ਚਲ ਗਿਆ ਤੇ ਮੈਂ ਜਿਵੇਂ ਗੱਲ ਕੀਤੀ ਵੀ ਜਿੰਦੇ ਜੀ ਮਾਂ ਪਿਓ ਤੇ ਖਤਮ ਹੋ ਜਾਂਦੇ ਨੇ, ਕੀ ਕਹਿਣਾ ਚਾਹਾਂਗੇ?
ਖਤਮ ਹੋ ਜਾਂਦੇ, ਖਤਮ ਹੋ ਜਾਂਦੇ। ਮੈਂ ਨਹੀਂ, ਮੈਂ ਤੇ ਮੁੱਕ ਜਾਂਦੀ ਨਾ ਤੇ ਉਹਦੇ ਨਾਲ ਹੀ ਚੰਗਾ ਆ। ਪੜਦਾ ਤੇ ਨਾ ਮੈਂ ਹਿਸਾਬ ਦਾ ਵੇਂਦੀ, ਨਾ ਧੀ ਦਾ ਵੇਂਦੀ, ਨਾ ਮੈਂ ਗਾਂਹ ਪੁੱਤ ਦਾ ਵੇਂਦੀ। ਤੁਹਾਨੂੰ ਮੈਂ ਦੱਸਾਂ, ਨਾ ਪੇਕੇ ਦਾ, ਨਾ ਮੇਰੇ ਸਹੁਰੇ, ਮੈਂ ਕਿੱਥੇ ਜਾਵਾਂ? ਤੁਸੀਂ ਮੈਨੂੰ ਇਹ ਦੱਸੋ।
ਮੈਨੂੰ ਇਸ ਮਾਤਾ ਜਦੋਂ ਦਿਨ ਤਿਉਹਾਰ ਹੁੰਦਾ ਵਾ ਉਦੋਂ ਕੋਈ ਪੇਕੇ ਸਹੁਰਿਆਂ ਤੋਂ ਆਉਂਦਾ ਕਦੀ ਕਈ ਕਦੀ ਕਿਸੇ ਨੇ ਝਾਤ ਮਾਰੀ ਹੈ, ਕਦੀ ਕਿਸੇ ਨੇ ਸਾਰ ਲਈ ਆ ਕੇ ਵੀ ਬੀਬੀ ਬਲਜੀਤ ਕੌਰ ਇਹ ਕਿਹੜੇ ਹਾਲਾਤਾਂ ਵਿੱਚ ਰਹਿੰਦੀ ਆ, ਰੋਟੀ ਖਾਧੀ ਨਹੀਂ ਖਾਧੀ, ਕਿਹੜੇ ਪੋਜੀਸ਼ਨ ਰਹਿੰਦੀ ਆ, ਕਦੀ ਕੱਪੜਾ ਲਿਆ ਕਿ ਨਹੀਂ ਲਿਆ ਕਦੀ?
ਨਾ ਕੋਈ ਕੋਈ ਨਹੀਂ ਆਉਂਦਾ। ਨਾ ਕੋਈ ਨਹੀਂ ਆਉਂਦਾ। ਤੁਹਾਨੂੰ ਮੈਂ ਦੱਸਾਂ, ਮਾਸੀ ਦੇ ਮੁੰਡੇ ਆ ਮੇਰੀ ਦੇ ਚੰਡੀਗੜ੍ਹ ਰਹਿੰਦੇ, ਉਹ ਵੀ ਨਹੀਂ ਆਉਂਦੇ ਕਿਤੇ। ਨਾ ਨਾ ਕਿਤੇ ਦੇਣ, ਨਾ ਕੋਈ ਤਿਉਹਾਰ, ਨਾ ਕੋਈ ਲੈਣਾ ਨਾ ਦੇਣਾ, ਕੋਈ ਨਹੀਂ ਵੜਦਾ ਇੱਥੇ।
ਕੀ ਲੱਗਦਾ ਨਹੀਂ ਕਹਿੰਦੇ ਹੁੰਦੇ ਵੀ ਅਹ, ਪੇਕਿਆਂ ਦੇ ਨਾਲ ਹੀ ਭੈਣ ਭਰਾ ਹੁੰਦੇ ਨੇ, ਸਹੁਰਿਆਂ ਦੇ ਨਾਲ ਹੀ ਭੈਣ ਭਰਾ ਹੁੰਦੇ ਨੇ, ਬਾਕੀ ਜਿਹੜੇ ਜੋ ਜਾਂਦੇ ਨੇ ਸਭ ਖਤਮ ਹੋ ਜਾਂਦੇ ਨੇ ਰਿਸ਼ਤੇ।
ਭੈਣ ਭਰਾ ਹੁੰਦੇ ਹਾਂ, ਖਤਮ ਖਤਮ ਮੇਰੇ ਵਾਸਤੇ ਖਤਮ ਹੋ ਗਏ ਭਾਜੀ, ਸਾਰੇ ਸਾਰੇ ਖਤਮ ਹੋ ਗਏ। ਦਿਓਰ ਜੇਠ ਵੀ ਸਾਰੇ ਖਤਮ ਹੋ ਗਏ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਨੂੰ ਸਾਂਝੀ ਕਰ ਰਹੇ ਹਾਂ ਅੰਮ੍ਰਿਤਸਰ ਦੇ ਖਾਲਸਾ ਕਾਲਜ ਦੀਆਂ, ਜਿੱਥੇ ਕਿ ਮੇਲਾ ਲਗਾਇਆ ਗਿਆ। ਮੇਲੇ ਵਿੱਚ ਵੱਡੀ ਤਾਦਾਦ ਵਿੱਚ ਨੌਜਵਾਨ ਮੁੰਡੇ ਕੁੜੀਆਂ ਪਹੁੰਚੇ ਨੇ ਮੇਲੇ ਵਿੱਚ। ਉੱਥੇ ਇੱਕ ਬੇਬੇ ਦਾ ਤੁਹਾਨੂੰ ਤਾਂ- ਅਹ ਬੇਬੇ ਦਾ ਜਿਹੜਾ ਕਿ ਦੁੱਖ ਸਾਂਝਾ ਕੀਤਾ, ਬੇਬੇ ਦੀਆਂ ਤੁਹਾਨੂੰ ਤਕਲੀਫਾਂ ਸਾਂਝੀ ਕੀਤੀਆਂ ਨੇ, ਕਿਉਂਕਿ ਬੇਬੇ ਇਕੱਲੀ ਬੈਠੀ ਹੋਈ ਸੀ, ਦਾਣੇ ਰੱਖੇ ਸੀ ਤੇ ਸਾਡਾ ਮਨ 'ਚ ਵਿਚਾਰ ਆਇਆ ਵੀ ਭਾਈ ਬੇਬੇ ਨੂੰ ਵੀ ਪੁੱਛਿਆ ਜਾਵੇ ਵੀ ਇੰਨਾ ਰੌਣਕ ਮੇਲਾ ਲੱਗਾ ਵਾ, ਭਾਈ ਤੁਸੀਂ ਸਵੇਰ ਦਾ ਕੋਈ ਪੈਸਾ ਵਟਿਆ ਕਿ ਨਹੀਂ ਵਟਿਆ? ਪਰ ਬੇਬੇ ਦਾ ਕਹਿਣਾ ਵੀ ਸਾਡੇ ਕੋਲ ਸਵੇਰੇ ਦੋ ਢਾਈ ਸੌ ਮਸਾਂ ਹੀ ਵਟਿਆ, ਕਿਉਂਕਿ ਲੋਕ ਬਹੁਤ ਘੱਟ ਜਿਹੜੇ ਨੇ ਬੇਬੇ ਕੋਲ ਆਏ ਨੇ। ਅਸੀਂ ਦੇਖਿਆ ਅੰਦਰ ਜਾ ਕੇ ਮੇਲੇ ਵਿੱਚ ਲੋਕ ਇੰਨੇ ਇੰਨੇ ਪੈਸੇ ਖਾਈ ਦਿੰਦੇ ਨੇ। ਉਹ ਭਾਈ ਮੇਲੇ ਵਿੱਚ ਆਉਂਦੇ ਹੋ, ਇਹਨਾਂ ਮਾੜੇ ਬੰਦਿਆਂ ਕੋਲ ਵੀ ਆ ਕੇ ਕੋਈ ਤਿਲ ਫੁੱਲ ਕੁਛ ਨਾ ਕੁਛ ਜ਼ਰੂਰ ਲਿਆ ਕਰੋ, ਤਾਂ ਜੋ ਕਿ ਇਹਨਾਂ ਦਾ ਪਰਿਵਾਰ ਦਾ ਰਾਜੀ ਰੋਜੀ ਰੋਟੀ ਜਿਹੜੀ ਆ ਉਹ ਚੱਲ ਸਕੇ, ਕਿਉਂਕਿ ਬੜੀਆਂ ਮਜਬੂਰੀਆਂ ਕਰਕੇ ਜਿਹੜਾ ਇਹ ਮੇਲਿਆਂ ਵਿੱਚ ਆਉਂਦੇ ਨੇ, ਬੜੇ ਮਾੜੇ ਹਾਲਾਤ ਨੇ। ਤੁਸੀਂ ਦੇਖਿਆ ਮਾਤਾ ਦਾ ਕਹਿਣਾ ਵੀ ਮੇਰੇ ਪਿੱਛੇ ਜਿਹੜਾ ਦਰਦ ਆ ਪਤਾ ਨਹੀਂ ਕਿੰਨਾ ਗਿਆ, ਮੈਂ ਕਿਸੇ ਨੂੰ ਦੱਸ ਨਹੀਂ ਸਕਦੀ, ਪਰ ਅੱਜ ਕੈਮਰੇ ਅਗਾੜੀ ਤੁਹਾਡੇ ਅਗਾੜੀ ਮਾਤਾ ਨੇ ਸਾਰਾ ਜਿਹੜਾ ਦਰਦ ਆ ਉਹ ਫਿਲੋਤਾ।
ਤੇ ਮਾਤਾ ਫਿਰ ਜਦੋਂ ਕੱਲੀਆਂ ਬੈਠੀ ਹੁੰਦੀ ਆ, ਪੁੱਤ ਦੀ ਕਿੰਨੀ ਕੁ ਯਾਦ ਆਉਂਦੀ ਆ?
ਬਹੁਤ ਹੀ ਜ਼ਿਆਦਾ ਦੋਵਾਂ ਜਵਾਈ ਦੀ ਵੀ ਯਾਦ, ਜਵਾਈ ਦੀ ਵੀ ਯਾਦ ਆਉਂਦੀ, ਘਰ ਵਾਲੇ ਦੀ ਵੀ ਆਉਂਦੀ, ਪੁੱਤ ਦੀ ਵੀ ਆਉਂਦੀ, ਮਾਂ ਪਿਓ ਦੀ ਵੀ ਆਉਂਦੀ।
ਐ ਵੀ ਅੱਜ ਪੁੱਤ ਹੁੰਦਾ ਤੇ ਸ਼ਾਇਦ ਮੈਨੂੰ ਅੱਜ ਇਹਨੂੰ ਦੁੱਖ ਨਾ ਦਿੰਦਾ।
ਤੁਹਾਨੂੰ ਮੈਂ ਕੀ ਦੱਸਾਂ, ਸੱਸ ਸਹੁਰਾ ਤੇ ਉਹ ਵੀ ਸਾਡਾ ਰੱਬ ਨੂੰ ਪਿਆਰਾ, ਉਹਨਾਂ ਦੀ ਵੀ ਯਾਦ ਆਉਂਦੀ। ਲੂਣ ਤੇਲ ਚਲੋ ਉਹ ਵੀ ਦੇ ਦਿੰਦੇ ਸੀ, ਉਹ ਵੀ ਰੱਬ ਨੂੰ ਪਿਆਰੇ ਹੋ ਗਏ। ਮੈਂ ਹੁਣ ਕਿਹਦੇ ਗਾੜੀ ਹੱਥ
ਮਾਤਾ ਜਦੋਂ ਪੁੱਤ ਵਿਆਹਿਆ ਸੀ, ਵਾਰਨਾ ਕੀਤਾ ਸੀ, ਪਾਣੀ ਵਾਰ ਕੇ ਪੁੱਤ ਨੂੰ ਅੰਦਰ ਲਗਾਇਆ ਸੀ, ਕਹਿੰਦੇ ਸਭ ਤੋਂ ਚੰਗਾ ਸਮਾਂ ਉਹ ਹੁੰਦਾ ਮਾਤਾ ਵਾਸਤੇ ਹੈ।
ਉਹ ਹੁੰਦਾ ਹੈ।
ਤੇ ਅੱਜ ਉਹ ਯਾਦਾਂ ਆਉਂਦੀਆਂ, ਪੁੱਤ ਦੇ ਕੱਪੜੇ ਵੇਖਣੀ ਆ, ਪੁੱਤ ਦਾ ਚਿਹਰਾ ਵੇਖਣੀ ਆ, ਜਾਂ ਉਹ ਫਿਰ ਕੀ ਫੋਟੋਆਂ ਵੇਖ ਕੇ ਕਿੰਨਾ ਕੁ ਮਨ ਭਰ ਆਉਂਦਾ?
ਆਉਂਦੀਆਂ ਆਉਂਦੀਆਂ ਬੜਾ ਮਨ ਭਰਦਾ ਜੇ ਭਾਜੀ, ਜਿਹੋ ਜੀ ਮੇਰੇ ਨਾਲ ਹੋਈ ਰੱਬਾ ਕਿਸੇ ਨਾਲ ਕਿਸੇ ਨਾ ਵੈਰੀ ਦੁਸ਼ਮਣ ਨਾਲ ਨਾ ਹੋਵੇ। ਤੁਹਾਨੂੰ ਮੈਂ ਦੱਸਾਂ, ਜਿਹੋ ਜੀ ਮੇਰੇ ਨਾਲ ਇਹ ਹਾਲਾਤ ਹੋਏ ਆ, ਕਿਸੇ ਦਾ ਜੋ ਨੌਜਵਾਨ ਪੁੱਤ ਨਾ ਜਾਵੇ, ਕਿਸੇ ਦਾ ਘਰ ਵਾਲਾ ਨਾ ਜਾਵੇ, ਕਿਸੇ ਦਾ ਜਵਾਈ ਨਾ ਜਾਵੇ, ਕਿਸੇ ਦੀ ਧੀ ਨਾ ਦੁਖੀ ਹੋਵੇ। ਤੁਹਾਨੂੰ ਮੈਂ ਦੱਸਾਂ।
ਬਿਲਕੁਲ ਜੀ, ਤੁਸੀਂ ਦੇਖ ਸਕਦੇ ਹੋ ਵੀ ਮਾਤਾ ਬਲਜੀਤ ਕੌਰ ਨੇ ਤੁਹਾਡੇ ਨਾਲ ਦੁੱਖ ਸਾਂਝਾ ਕੀਤਾ। ਭੱਠੀ ਤੇ ਦਾਣੇ ਭੁੰਨਣ ਦੀ ਸੀ, ਸਾਡਾ ਵੀ ਮਨ ਕੀਤਾ ਵੀ ਬੀਬੀ ਨਾਲ ਗੱਲਬਾਤ ਕੀਤੀ ਜਾਵੇ, ਕਿਉਂਕਿ ਇੱਥੇ ਦੇਖਿਆ ਰੰਗ ਬਰੰਗੀ ਦੁਨੀਆ, ਲੋਕ ਆਪਣੇ ਮੇਲਿਆਂ ਵਿੱਚ ਆਪਣੇ ਖੁਸ਼ ਸੀ, ਪਰ ਬੀਬੀ ਇਕੱਲੀ ਉਦਾਸ ਬੈਠੀ ਸੀ। ਸਾਡਾ ਵੀ ਜੀ ਕੀਤਾ ਬੀਬੀ ਨਾਲ ਗੱਲਬਾਤ ਕੀਤੀ ਜਾਵੇ ਤੇ ਪੁੱਛਿਆ ਜਾਵੇ ਵੀ ਬੀਬੀ ਕਿਹੜੇ ਹਾਲਾਤਾਂ 'ਚ ਰਹਿੰਦੀ ਆ, ਦੁੱਖ ਕਿਉਂ ਜਿਹੜੇ ਹਾਲਾਤਾਂ ਵਿੱਚ ਆ, ਲੋਕ ਤੇ ਇੰਨੇ ਖੁਸ਼ ਨੇ ਮੇਲਿਆਂ ਵਿੱਚ, ਪਰ ਤੇਰੇ ਕੀ ਹਾਲਾਤ ਨੇ?
ਹਾਂਜੀ ਲੈਣੇ ਜੇ
ਤੁਸੀਂ ਦੇਖਿਆ ਬੇਬੇ ਨੇ ਆਪਣਾ ਦੁੱਖ ਜਿਹੜਾ ਸਾਂਝਾ ਕਰ ਦਿੱਤਾ ਅਤੇ ਕਿਹਾ ਵੀ ਉਹਦਾ ਜਵਾਨ ਪੁੱਤ ਦੁਨੀਆ ਤੋਂ ਚਲ ਗਿਆ ਅਤੇ ਘਰ ਵਾਲਾ ਜਿਹੜਾ ਸੀ ਦਾ ਸਾਈਂ ਸੀ, ਉਸ ਨੂੰ ਅਟੈਕ ਹੋ ਗਿਆ, ਉਸ ਤੋਂ ਬਾਅਦ ਜਵਾਈ ਦੀ ਮੌਤ ਹੋ ਗਈ। ਤਿੰਨ ਤਿੰਨ ਮੌਤਾਂ ਘਰ ਵਿੱਚ ਆ ਜਾਣ ਤੇ ਉਸ ਤੋਂ ਬਾਅਦ ਘਰ ਦੇ ਕੀ ਹਾਲਾਤ ਆਉਂਦੇ ਨੇ? ਕਹਿੰਦੇ ਨੇ ਘਰ ਦੇ ਭਾਂਡੇ ਤੱਕ ਵਿਕ ਜਾਂਦੇ ਨੇ ਜੇਕਰ ਘਰ ਵਿੱਚ ਕਮਾਉਣ ਵਾਲਾ ਨਾ ਹੋਵੇ। ਤੇ ਉਸ ਤੋਂ ਬਾਅਦ ਮਾਤਾ ਨੂੰ ਲੋਕਾਂ ਦੇ ਘਰਾਂ ਦੇ ਭਾਂਡੇ ਤੱਕ ਮਾਂਜਣੇ ਪਏ ਅਤੇ ਉਸ ਤੋਂ ਬਾਅਦ ਮੇਲਿਆਂ ਵਿੱਚ ਇਸ ਤਰ੍ਹਾਂ ਮਾਤਾ ਨੂੰ ਫੁੱਲੇ ਵੇਚ ਕੇ, ਜਿਹੜਾ ਕਿ ਦਾਣੇ ਵੇਚ ਕੇ ਪਰਿਵਾਰ ਦਾ ਪਾਲਣ ਪੋਸ਼ਣ ਕਰਨਾ ਪਿਆ। ਇਸ ਕਰਕੇ ਭਾਈ ਜਦੋਂ ਵੀ ਕਿਤੇ ਮੇਲਿਆਂ ਵਿੱਚ ਆਉਂਦੇ ਹੋ, ਇਹਨਾਂ ਬਜ਼ੁਰਗਾਂ ਕੋਲ ਕੋਈ ਨਾ ਕੋਈ ਜ਼ਰੂਰ ਲੈ ਕੇ ਜ਼ਰੂਰ ਖਾਇਆ ਕਰੋ, ਕਿਉਂਕਿ ਇਹਨਾਂ ਦੇ ਦਸ ਵੀਹ ਦੇ ਨਾਲ ਜਿਹੜਾ ਤੁਸੀਂ ਖਾ ਲਿਆ ਕੇ ਖਾਂਦੇ ਹੋ, ਇਹਨਾਂ ਦੇ ਨਾਲ ਇਹਨਾਂ ਦਾ ਪਰਿਵਾਰ ਪਾਲਦਾ ਵਾ, ਪਰਿਵਾਰ ਦੀ ਰੋਜੀ ਰੋਟੀ ਕਮਾਈ ਜਾਂਦੀ ਆ। ਅਸੀਂ ਮੇਲਿਆਂ ਵਿੱਚ ਭਾਵੇਂ ਲੱਖਾਂ ਹਜ਼ਾਰਾਂ ਰੁਪਏ ਝਾੜ ਦਿੰਦੇ ਨੇ, ਪਰ ਇਹ ਜਦੋਂ ਇਹਨਾਂ ਦੀ ਵਾਰੀ ਆਉਂਦੀ ਆ, ਅਸੀਂ ਕਿਤੇ ਨਾ ਕਿਤੇ ਹੱਥ ਜ਼ਰੂਰ ਪਛਾਣ ਖਿੱਚ ਲੈਂਦੇ ਆ। ਇਸ ਕਰਕੇ ਇਹਨਾਂ ਦੀ ਜਿੰਨੀ ਹੁੰਦੀ ਆ ਜ਼ਰੂਰ ਕੋਈ ਨਾ ਕੋਈ ਲਿਆ ਕੇ ਖਾਇਆ ਕਰੋ, ਤਾਂ ਜੋ ਕਿ ਇਹਨਾਂ ਦੀ ਰੋਜੀ ਰੋਟੀ ਜਿਹੜੀ ਆ ਉਹ ਚੱਲ ਸਕੇ। ਤੁਸੀਂ ਦੇਖਿਆ ਅੱਜ ਬਲਜੀਤ ਕੌਰ ਮ- ਬੇਬੇ ਨੇ ਕੱਲਾ ਕੱਲਾ ਦਾ ਦੁੱਖ ਆ ਉਹ ਸਾਂਝਾ ਕਰ ਦਿੱਤਾ ਵਾ। ਤੇ ਮੈਨੂੰ ਇਹ ਦੱਸ ਬੇਬੇ, ਜਦੋਂ ਕਿਤੇ ਦਿਨ ਤਿਉਹਾਰ ਹੁੰਦਾ ਉਦੋਂ ਫਿਰ ਕੋਈ ਰਿਸ਼ਤੇਦਾਰ ਭੈਣ ਭਰਾ ਬੋੜਦਾ ਕਿ ਨਹੀਂ ਬੋੜਦਾ, ਕਿਸੇ ਨੇ ਆ ਕੇ ਸਾਰ ਲਈ ਆ ਵੀ ਕਿਹੜੇ ਹਾਲਾਤਾਂ 'ਚ ਆ?
ਨਾ ਨਾ
ਤੇ ਮੈਨੂੰ ਇਹ ਦੱਸ, ਮਕਾਨ ਵੀ ਆਪਣਾ ਕਿਉਂ ਨਹੀਂ ਹੈਗਾ ਸੀ? ਸ਼ੁਰੂ ਤੋਂ ਆਪਣਾ ਨਹੀਂ ਕਿ ਜਾਂ ਉਹ, ਅਹ, ਹੁਣ ਕਿਰਾਏ ਤੇ ਆ ਗਏ?
ਨਹੀਂ, ਸ਼ੁਰੂ ਕੋਈ ਸ਼ੁਰੂ ਤੋਂ ਨਹੀਂ ਸਾਡਾ ਹੈਗਾ ਇੱਥੇ, ਸ਼ੁਰੂ ਤੋਂ ਅਸੀਂ ਕਿਰਾਏ ਤੇ ਰਹਿੰਦੇ, ਤਿੰਨ ਹਜ਼ਾਰ ਕਿਰਾਇਆ ਆ।
ਹੂੰ ਤੇ ਮਾਤਾ ਕਿਸ ਤਰ੍ਹਾਂ ਦੇ ਦੀ ਕਹਿੰਦੇ ਆਲਣਿਆਂ 'ਚ ਪੰਛੀਆਂ ਦੇ ਵੀ ਆਪਣੇ ਘਰ ਹੁੰਦੇ ਨੇ, ਤੇ ਅਸੀਂ ਉਹਨਾਂ ਤੋਂ ਵੀ ਮਾੜੇ ਹੋ ਗਏ, ਸਾਡੇ ਆਪਣਾ ਘਰ ਹੀ ਹੈ ਨਹੀਂ ਆ। ਉਹ ਵੀ ਸ਼ਾਮ ਨੂੰ ਆਪਣੇ ਸਵੇਰੇ ਉੱਠ ਸਵੇਰੇ ਉੱਠਦੇ ਆ, ਸ਼ਾਮੀ ਆਪਣੇ ਘਰੇ ਜਾ ਵੜਦੇ ਆ, ਤੇ ਸਾਡਾ ਉਹ ਵੀ ਆਲਣਾ ਹੈ ਨਹੀਂ ਆ।
ਕੀ ਕਰ ਘਰ ਜਾਂਦੇ ਘਰ ਜਾਂਦੇ, ਆਲਣਾ ਨਹੀਂ ਹੈਗਾ। ਮੈਂ ਤੇ ਨਹੀਂ ਮਹਾਰਾਜ ਸੱਚਿਆ ਪਾਤਸ਼ਾਹ ਬਾਬਾ ਨਾਨਕਾ ਕਿਤੇ ਮੇਰਾ ਆਲਣਾ ਹੀ ਬਣਾ ਦੇਵੇ, ਜਿਹਦੀ ਜਾਨੇ ਮੇਰਾ ਬਣਾ ਦੇਵੇ ਆਲਣਾ, ਕਿਤੇ ਮੈਂ ਸਿਰ ਲਕਾਵਾ ਕਰ ਲਵਾਂ ਆਪਣਾ, ਭਾਵੇਂ ਮਰਲਾ ਹੀ ਬਣ ਜਾਵੇ ਮੇਰਾ।
ਬਿਲਕੁਲ, ਤੁਸੀਂ ਦੇਖਿਆ ਬੇਬੇ ਨੇ ਆਪਣਾ ਦੁੱਖ ਸਾਂਝਾ ਕੀਤਾ ਵਾ ਵੀ ਭਾਵੇਂ ਮੇਰਾ ਇੱਕ ਮਰਲੇ ਦਾ ਹੀ ਥਾਂ ਜਿਹੜਾ ਬਣ ਜੇ, ਕਿਉਂਕਿ ਬੜੇ ਮਾੜੇ ਹਾਲਾਤ ਦੇਖੇ ਨੇ ਬੇਬੇ ਨੇ। ਹਮੇਸ਼ਾ ਕਹਿ ਜਾਂਦਾ ਵੀ ਹਮੇਸ਼ਾ ਹੱਕ ਦਾ ਸੁਪਨਾ ਹੁੰਦਾ ਵੀ ਜੀਵਾਂ ਆਪਣੇ ਘਰੇ ਤੇ ਮਰੀਏ ਵੀ ਆਪਣੇ ਘਰੇ, ਇਹ ਹਾਲਾਤ ਹੁੰਦੇ ਨੇ। ਕਦੀ ਕਿਰਾਇਆ ਤੇ ਨਾ ਮਰਿਆ ਜਾਵੇ, ਕਿਉਂਕਿ ਕਿਰਾਏ ਤੇ ਜਿਹੜਾ ਬਹਿੰਦਾ ਰਹਿੰਦਾ ਵਾ ਉਹਦੀ ਕੋਈ ਬਹੁਤੀ ਜ਼ਿੰਦਗੀ ਵਧੀਆ ਨਹੀਂ ਹੁੰਦੀ। ਇਸ ਕਰਕੇ ਸਾਡੀ ਵੀ ਪ੍ਰਮਾਤਮਾ ਅੱਗੇ ਅਰਦਾਸ ਆ, ਮਾਤਾ ਦਾ ਸੁਪਨਾ ਜਿਹੜਾ ਉਹ ਜਲਦੀ ਪੂਰਾ ਹੋ ਜੇ, ਵੀ ਬੇਬੇ ਦਾ ਆਪਣਾ ਘਰ ਜ਼ਰੂਰ ਬਣ ਜੇ। ਇਸ ਕਰਕੇ ਮੇਰਾ ਬਾਰ-ਬਾਰ ਪੰਜਾਬੀਆਂ ਨੂੰ ਸੁਨੇਹਾ ਮੈਸੇਜ ਆ ਕਿ ਭਾਈ ਇਹਨਾਂ ਬੇਬਿਆਂ ਕੋਲ ਕੁਛ ਨਾ ਕੁਛ ਲੈ ਕੇ ਜ਼ਰੂਰ ਖਾਇਆ ਕਰੋ, ਕਿਉਂਕਿ ਤੁਹਾਡੀ ਆਸ ਕਰਕੇ ਹੀ ਜਿਹੜੇ ਮੇਲਿਆਂ ਵਿੱਚ ਆਉਂਦੇ ਨੇ ਤੇ ਇਹਨਾਂ ਦੀ ਤੁਹਾਡੇ ਦਸ ਵੀਹ ਰੁਪਏ ਦੇ ਨਾਲ ਇਹਨਾਂ ਦਾ ਰੋਜੀ ਰੋਟੀ ਦਾ ਜਿਹੜਾ ਗੁਜ਼ਾਰਾ ਚੱਲ ਜਾਂਦਾ ਵਾ, ਦਿਹਾੜੀ ਜਿਹੜੀ ਸ਼ਾਮ ਤੱਕ ਜਿਹੜੀ ਆ ਪੈ ਜਾਂਦੀ ਹੈ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, punjabi lok channel, ਅੰਮ੍ਰਿਤਸਰ।